Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਸੱਦੇ ਤਹਿਤ ਜ਼ਿਲ੍ਹਾ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਮੋਰਚੇ ਸ਼ਾਮਲ ਜਥੇਬੰਦੀਆਂ ਵੱਲੋਂ ਭਾਰਤ ਦੀ ਖੇਤੀ, ਡੇਅਰੀ, ਪੋਲਟਰੀ, ਛੋਟੀਆਂ ਸਨਅਤਾਂ, ਵਪਾਰ ਅਤੇ ਦੂਜੇ ਕਾਰੋਬਾਰਾਂ ਨੂੰ ਬਰਬਾਦ ਕਰਨ ਵਾਲੀਆਂ ਟੈਕਸ ਨੀਤੀਆਂ ਨੂੰ ਰੱਦ ਕਰਾਉਣ ਲਈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਭਾਰਤ ਦੇ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਗਏ। ਇੱਥੇ ਅੱਜ ਇਕੱਠ ਨੂੰ ਸੰਬੋਧਨ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਸਕੱਤਰ ਸਿੰਗਾਰਾ ਸਿੰਘ ਮਾਨ, ਕੁੱਲ ਹਿੰਦ ਕਿਸਾਨ ਸੂਬਾ ਜਨਰਲ ਸਕੱਤਰ ਬਲਕਰਨ ਸਿੰਘ ਬਰਾੜ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬੁਰਜ ਗਿੱਲ ਦੇ ਸੂਬਾ ਮੀਤ ਪ੍ਰਧਾਨ ਬਲਦੇਵ ਸਿੰਘ ਭਾਈ ਰੂਪਾ, ਭਾਰਤੀ ਕਿਸਾਨ ਯੂਨੀਅਨ ਮਾਨਸਾ ਦੇ ਸੂਬਾ ਜਨਰਲ ਸਕੱਤਰ ਬੇਅੰਤ ਸਿੰਘ ਮਹਿਮਾ ਸਰਜਾ ਅਤੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਸੁਖਜਿੰਦਰ ਕੌਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਮਰੀਕਾ ਦੇ ਦਬਾਅ ਤਹਿਤ ਉਹਨਾਂ ਨਾਲ ਟੈਕਸ ਮੁਕਤ ਸੰਬੰਧੀ ਸੰਧੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਨਾਲ ਭਾਰਤ ਦੇ ਖੇਤੀ, ਅਰਥਚਾਰੇ, ਉਦਯੋਗ ਅਤੇ ਵਪਾਰ ਨਾਲ ਜੁੜੇ ਕਾਰੋਬਾਰ ਪ੍ਰਭਾਵਿਤ ਹੋਣਗੇ। ਉਹਨਾਂ ਕਿਹਾ ਕਿ ਅਮਰੀਕਾ ਭਾਰਤ ਉੱਪਰ ਦਬਾਅ ਪਾ ਰਿਹਾ ਹੈ ਕਿ ਭਾਰਤ ਤੋਂ ਬਾਹਰ ਜਾਣ ਵਾਲੀਆਂ ਖੇਤੀ ਵਸਤੂਆਂ ਤੇ ਟੈਕਸ ਵਧਾਇਆ ਜਾਵੇ ਤੇ ਅਮਰੀਕਾ ਤੋਂ ਖੋਜੀ ਜਿਣਸਾਂ ਤੇ ਹੋਰ ਵਸਤੂਆਂ ਖਰੀਦਣ ਨੂੰ ਭਾਰਤ ਉਸ ਸਮੇਂ ਉਹਨਾਂ ਤੇ ਟੈਕਸ ਘਟਾਇਆ ਜਾਵੇ। ਕਿਸਾਨ ਆਗੂਆਂ ਨੇ ਕਿਹਾ ਕਿ ਇਹ ਸੰਧੀਆਂ ਲਾਗੂ ਹੋਣ ਨਾਲ ਅਮਰੀਕਾ ਜੋ ਕਣਕ ਸਮੇਤ ਹੋਰ ਵਾਧੂ ਅਨਾਜ ਸਮੁੰਦਰਾਂ ਵਿੱਚ ਸੁੱਟਦਾ ਹੈ, ਭਾਰਤ ਦੀਆਂ ਮੰਡੀਆਂ ਵਿੱਚ ਲਿਆ ਕੇ ਇਸ ਨੂੰ ਵੇਚੇਗਾ, ਜਿਸ ਨਾਲ ਭਾਰਤ ਦੀ ਖੇਤੀ ਸਹਾਇਕ ਧੰਦੇ, ਖੇਤੀ, ਅਰਧ ਅਤੇ ਦੂਜੇ ਛੋਟੇ ਉਦਯੋਗ ਹੋਣ ਵਾਲੇ ਉਤਪਾਦਨ ਦੀਆਂ ਕੀਮਤਾਂ ਬਹੁਤ ਘਟ ਜਾਣਗੀਆਂ। ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਸਰਕਾਰਾਂ ਤੋਂ ਜਾਗ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਅਮਰੀਕੀ ਵਫਦ ਵਾਪਸ ਜਾਓ, WTO ਦੇ ਸਮਝੌਤੇ ਰੱਦ ਕਰੋ।
ਜੀ ਮਾਨ ਸਾਹਿਬ, ਕੀ ਮਾਮਲਾ ਅੱਜ ਦਾ ਜਿਹੜਾ ਅੱਜ ਧਰਨਾ ਦਿੱਤਾ ਗਿਆ?
ਅੱਜ ਐਸਕੇਐਮ ਦੇ ਸੱਦੇ ਤਹਿਤ ਸਾਰੇ ਜ਼ਿਲ੍ਹਾ ਜਾਂ ਤਹਿਸੀਲ ਹੈੱਡਕੁਆਟਰਾਂ ਤੇ ਰੋਸ ਮੁਜ਼ਾਹਰੇ ਕਰਨੇ ਆ, ਜਿਹਦੇ ਵਿੱਚ ਖਾਸ ਕਰਕੇ ਪਿਛਲੇ ਦਿਨੀ ਖੁੱਲੇ ਵਪਾਰ ਦੀ ਏਜੰਡੇ ਨੂੰ ਲੈ ਕੇ ਅਮਰੀਕਾ ਦਾ ਵਫਦ ਇੱਥੇ ਆਇਆ ਹੋਇਆ, ਜਿਹਨੇ ਸਾਡੀ ਖੇਤੀ ਨੂੰ ਹੜੱਪਣਾ, ਹੋਰ ਛੋਟੇ ਕਾਰੋਬਾਰਾਂ ਨੂੰ ਹੜੱਪਣਾ ਹੈ। ਉਹਦੇ ਵਿਰੋਧ ਵਜੋਂ ਅਸੀਂ ਅੱਜ ਟਰੰਪ ਦੇ ਔਰ ਮੋਦੀ ਦੇ ਪੁਤਲੇ ਫੂਕ ਮੁਜ਼ਾਹਰੇ ਕਰਨੇ ਆ ਸਾਰੇ ਜ਼ਿਲ੍ਹਿਆਂ ਤੇ ਜਾਂ ਤਹਿਸੀਲਾਂ ਤੇ। ਉਸ ਕੜੀ ਵਜੋਂ ਜਿੰਨੀਆਂ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਜਥੇਬੰਦੀਆਂ ਐਸਕੇਐਮ ਦਾ ਹਿੱਸਾ ਹੈ, ਉਹ ਸਾਰੀਆਂ ਅਸੀਂ ਅੱਜ ਉਸ ਸੱਦੇ ਦੇ ਤਹਿਤ ਇੱਥੇ ਰੋਸ ਮੁਜ਼ਾਹਰਾ ਕਰਕੇ ਗੋ ਬੈਕ ਦੇ ਨਾਅਰੇ ਲਾਵਾਂਗੇ, ਉਹ ਜਿਹੜਾ ਅਮਰੀਕਾ ਦਾ ਵਫਦ ਆ ਉਹ ਵਾਪਸ ਜਾਵੇ। ਤੇ ਸਾਡੇ ਹਾਕਮਾਂ ਤੇ ਅਸੀਂ ਮਤਲਬ ਇਸ ਗੱਲ ਦਾ ਦਬਾਅ ਬਣਾਉਣਾ ਵੀ ਉਹ ਅਮਰੀਕਾ ਦੇ ਇਸ ਖੁੱਲੇ ਵਪਾਰ ਸਮਝੌਤੇ ਤੇ ਕੋਈ ਇਸ ਗੱਲ ਤੇ ਜਾਣੀ ਹਾਂ ਪੱਖੀ ਹੁੰਗਾਰਾ ਨਾ ਦੇਣ, ਨਹੀਂ ਤਾਂ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪਊ, ਕਿਉਂਕਿ ਇਸ ਸਮਝੌਤੇ ਤਹਿਤ ਪਹਿਲਾਂ ਹੀ ਸਾਡਾ ਹਿੰਦੁਸਤਾਨ, ਖਾਸ ਕਰਕੇ ਪੰਜਾਬ ਦੀ ਖੇਤੀ ਖਤਰੇ 'ਚ ਹੈ।
ਇਸ ਸਮਝੌਤੇ ਦੇ ਤਹਿਤ ਬਿਲਕੁਲ ਉਹ ਮੌਤ ਦੇ ਮੂੰਹ 'ਚ ਜਾਣ ਵਾਲੀ ਗੱਲ ਬਣਨੀ ਹੈ, ਜਿਹਦੇ ਨਾਲ ਸਾਰੇ ਕਾਰੋਬਾਰ ਫੇਲ ਹੋਣੇ ਆ, ਕਿਉਂਕਿ ਖੇਤੀ ਨਾਲ ਸਾਰੇ ਜੁੜੇ ਕਾਰੋਬਾਰ ਆ, ਛੋਟੇ ਵਪਾਰ ਆ, ਛੋਟੇ ਹੋਰ ਕਾਰੋਬਾਰ ਗਏ ਆ, ਸਾਰਿਆਂ ਦਾ ਧੰਦਾ ਜਿਹੜਾ ਉਹ ਚੌਪਟ ਹੋਣਾ। ਇਸ ਕਰਕੇ ਉਹ ਜਿਹੜਾ ਅਮਰੀਕਾ ਨਾਲ ਖੁੱਲੇ ਵਪਾਰ ਦਾ ਸਮਝੌਤਾ ਦੇਸ਼ ਦੇ ਹਾਕਮ ਕਰ ਰਹੇ, ਅੱਖਾਂ ਮੀਚੀਆਂ ਹੈ, ਚੁੱਪ ਧਾਰੀ ਹੋਈ ਹੈ, ਉਹ ਚੁੱਪ ਨੂੰ ਖੁਲਾਉਣ ਵਾਸਤੇ ਤੇ ਉਹਦਾ ਵਿਰੋਧ ਕਰਨ ਵਾਸਤੇ ਅੱਜ ਦੇ ਅਸੀਂ ਮੁਜ਼ਾਹਰੇ ਕਰ ਰਹੇ ਹਾਂ।
ਖੇਤੀ ਦੇ ਮਸਲਿਆਂ ਤੋਂ ਲੈ ਕੇ ਜਿਹੜੀਆਂ ਕਿਸਾਨ ਯੂਨੀਅਨਾਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀਆਂ, ਲੇਕਿਨ ਇਹਨਾਂ ਨੂੰ ਜਿਹੜੇ ਸੰਘਰਸ਼ ਜਿੰਨਾ ਮੰਗਾਂ ਵਾਸਤੇ ਸੰਘਰਸ਼ ਕਰ ਰਿਹਾ, ਉਹਨਾਂ ਮੰਗਾਂ ਨੂੰ ਦੂਰ ਕਿਉਂ ਨਹੀਂ ਪੈ ਰਿਹਾ?
ਦੇਖੋ, ਇਹ ਆਏ ਹਾਕਮਾਂ ਨੇ, ਇਹ ਜ਼ਿੰਦਗੀ ਮੌਤ ਦੀ ਲੜਾਈ ਦਾ ਸਵਾਲ ਹੈ। ਉਹ ਦੂਜੇ ਪਾਸੇ ਖੜੇ ਆ, ਇੱਧਰ ਦੂਜੇ ਪਾਸੇ ਖੜੇ ਆ। ਇੱਕ ਲੋਕਾਂ ਦਾ ਹਿੱਸਾ, ਇੱਕ ਜੋਕਾਂ ਦਾ ਹਿੱਸਾ। ਜੋਕਾਂ ਦੇ ਹਿੱਸੇ ਹਜੇ ਭਾਰੂ ਹੈ। ਉਹ ਹਾਕਮ ਜਮਾਤ ਪਾਰਟੀਆਂ ਹੈ, ਉਹ ਤਖਤਾਂ ਤੇ ਕਾਬਜ਼ ਨੇ, ਚਾਹੇ ਪੰਜਾਬ ਦੀ ਗੱਦੀ ਤੇ ਕਹਿ ਲਓ, ਚਾਹੇ ਸੈਂਟਰ ਦੀ ਗੱਦੀ ਤੇ ਕਹਿ ਲਓ। ਉਹ ਜਿਹੜੇ ਉਹਨਾਂ ਦੇ ਕਾਰਪੋਰੇਟਾਂ ਦੇ ਹਿਤੂ ਹੈ, ਕਾਰਪੋਰੇਟਾਂ ਦੇ ਜਿਹੜੇ ਨੇੜਲੇ ਆ ਉਹਨਾਂ ਦੇ, ਜੇ ਉਹਨਾਂ ਦੇ ਕਹਿ ਰਹੇ, ਉਹਨਾਂ ਨੂੰ ਉਹਨਾਂ ਦੇ ਹਿੱਤਾਂ ਦੀ ਫਿਕਰ ਹੈ। ਇਸ ਕਰਕੇ ਜੇ ਹਿੱਤ ਇੱਕ ਦੂਜੇ ਤੇ ਟਕਰਾਵੇਂ ਆ, ਜੇ ਕਿਸਾਨਾਂ, ਮਜ਼ਦੂਰਾਂ ਜਾਂ ਹੋਰ ਤਬਕਿਆਂ ਦੀਆਂ ਮੰਗਾਂ ਮੰਨਦੇ ਆ ਤਾਂ ਉਹ ਉਹਨਾਂ ਨੇ ਉਲਟ ਜਾਂਦੀਆਂ। ਇਸ ਕਰਕੇ ਉਹ ਤਾਂ ਸਾਡੀਆਂ ਮੰਗਾਂ ਮਨਾਉਣ ਖਾਤਰ ਤਾਂ ਸਾਡੇ ਜਿੰਨੇ ਸੰਘਰਸ਼ਾਂ ਦਾ ਜ਼ੋਰ ਪੈ ਜਾਂਦਾ, ਸਾਡਾ ਏਕਾ ਪੈ ਜਾਂਦਾ, ਉਹਦੇ ਨਾਲ ਕੁਝ ਮੰਗਾਂ ਮੰਨਦੇ ਆ ਹਾਕਮ, ਨਹੀਂ ਤਾਂ ਕਿਉਂਕਿ ਉਹਨਾਂ ਨੂੰ ਤਾਂ ਕਾਰਪੋਰੇਟਾਂ ਦੇ, ਸਾਮਰਾਜੀ ਮੁਲਕਾਂ ਦੇ ਹਿੱਤ ਪਿਆਰੇ ਆ, ਉਹਨਾਂ ਦੀਆਂ ਨੀਤੀਆਂ ਤੇ ਚੱਲਦੇ ਆ ਸਾਰੇ ਹਾਕਮ।
ਜੀ ਬਾਈ ਜੀ, ਜਿਹੜਾ ਅੱਜ ਕਿਸਾਨ ਯੂਨੀਅਨ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਇਸ ਦੇ ਮਾਮਲੇ ਬਾਰੇ ਕੀ ਮਾਮਲਾ, ਕੀ ਜਾਣਕਾਰੀ ਹੈ?
ਇਹ ਜਿਹੜੀਆਂ ਸਾਮਰਾਜੀ ਨੀਤੀਆਂ ਹੈ, ਜਿਹੜੀ ਧੌਂਸ ਨਾਲ ਜਾਣੀ ਕਿ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਲਾਗੂ ਕਰ ਰਿਹਾ ਹੈ ਤੇ ਟੈਕਸ ਥੋਪ ਰਿਹਾ ਹੈ ਜਾਂ ਦੂਜੇ ਦੇਸ਼ਾਂ ਦੇ ਜਿਹੜੇ ਵਿਕਾਸਸ਼ੀਲ ਦੇਸ਼ਾਂ ਤੇ ਦਬਾਅ ਪਾ ਰਿਹਾ ਹੈ ਕਿ ਸਾਰੇ ਪ੍ਰੋਡਕਟ ਜਿਹੜੇ ਉਹਦੇ ਖਰੀਦੇ ਜਾਣ, ਦੂਜਿਆਂ ਨਾਲ ਸਮਝੌਤੇ ਰੱਦ ਕੀਤੇ ਜਾਣ, ਅਸੀਂ ਉਹਦੇ ਵਿਰੋਧ ਕਰਦੇ ਹਾਂ। ਜਿਹੜਾ ਉਹ ਡੈਲੀਗੇਸ਼ਨ ਆਇਆ ਵਾ ਉਹ ਵਾਪਸ ਜਾਵੇ ਤੇ ਸਾਡੀ ਸਰਕਾਰ ਇਹਦੇ ਵਿਰੋਧ ਦੇ ਵਿੱਚ ਖੜੇ ਇਹਨਾਂ ਫੈਸਲਿਆਂ ਨੂੰ ਲਾਗੂ ਕਰਨ ਤੋਂ ਗੁਰੇਜ਼ ਕਰੇ।
ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਧਰਨੇ ਤੋਂ ਬਾਅਦ ਕੀ ਪ੍ਰੋਟੈਸਟ ਹੈ?
ਧਰਨੇ ਤੋਂ ਬਾਅਦ ਨਰਿੰਦਰ ਮੋਦੀ ਤੇ ਟਰੰਪ ਦੀਆਂ ਜਿਹੜੀਆਂ ਅਰਥੀਆਂ ਸਾੜੀਆਂ ਜਾਣਗੀਆਂ।
ਜੀ, ਅੱਜ ਦੇ ਪ੍ਰੋਟੈਸਟ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਅੱਜ ਸਾਰੇ ਹੀ ਜ਼ਿਲ੍ਹੇ ਹੈੱਡਕੁਆਟਰ ਦੇ ਉੱਤੇ ਟਰੰਪ ਤੇ ਮੋਦੀ ਦੀਆਂ ਅਰਥੀਆਂ ਸਾੜੀਆਂ ਜਾ ਰਹੀਆਂ, ਕਿਉਂਕਿ ਜੋ ਟਰੰਪ ਮਤਲਬ ਪੰਜਾਬ ਦੇ ਵਿੱਚ ਖੇਤੀ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਹੈ ਵੀ ਖੁੱਲੀ ਮੰਡੀਆਂ ਤੇ ਮਤਲਬ ਜਿਵੇਂ ਕਾਲੇ ਕਾਨੂੰਨ ਅਸੀਂ ਰੱਦ ਕਰਾ ਕੇ ਲਿਆਏ ਹਾਂ, ਉਹੀ ਅੱਜ ਸਾਡੀਆਂ ਜ਼ਮੀਨਾਂ ਨੂੰ ਖਤਰਾ ਹੈ ਤੇ ਸਾਡੀਆਂ ਫਸਲਾਂ ਨੂੰ ਖਤਰਾ ਹੈ। ਉਸ ਕਰਕੇ ਅਸੀਂ ਸੰਯੁਕਤ ਮੋਰਚੇ ਦੇ ਫੈਸਲੇ ਤੇ ਵੀ ਅੱਜ ਅਸੀਂ ਅਰਥੀਆਂ ਸਾੜਨੀਆਂ, ਕਿਉਂਕਿ ਜਿਹੜੇ ਇੱਥੋਂ ਦਾ ਟਰੰਪ ਅਮਰੀਕਾ ਦਾ, ਜਦੋਂ ਸਾਡੇ ਭਗਤ ਸਿੰਘ ਵਰਗਿਆਂ ਨੇ ਉਹਨਾਂ ਨੂੰ ਦਵੱਲੇ ਇੱਥੋਂ, ਅਸੀਂ ਉਹਨਾਂ ਨੂੰ ਤਾਜ਼ਾ ਰੱਖਦੇ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਜਿਵੇਂ ਊਧਮ ਸਿੰਘ ਵਰਗੇ ਹੈ ਤੇ ਉਹਨਾਂ ਨੂੰ ਅਸੀਂ ਅੱਜ ਤਾਜ਼ਾ ਕਰਦੇ ਹੋਏ ਅਸੀਂ ਉਹਨਾਂ ਦੇ ਵਾਰਸ ਹੈ। ਇਹ ਟਰੰਪ ਵਰਗਿਆਂ ਨੂੰ ਇੱਥੋਂ ਦਵੱਲਾਂਗੇ ਤੇ ਉਹਨਾਂ ਨੂੰ ਕਹਾਂਗੇ ਜੇ ਨਾਅਰੇ ਲਾ ਕੇ ਵੀ ਇੱਥੋਂ ਵਾਪਸ ਜਾਓ।